ਗੁੰਮਰਾਹ ਹੁੰਦੇ ਨੇ ਤੇ ਜਿਹੜੇ ਉਹਨਾਂ ਦੇ ਲੀਡਰ ਨੇ ਉਹ ਪੋਲਿਟਿਕਸ ਖੇਡਦੇ ਨੇ। ਤੁਸੀਂ ਫਾਰਮਰਸ ਦੀ ਗੱਲ ਕਰਦੇ ਹੋ, ਕਿਸਾਨਾਂ ਦੀ ਗੱਲ ਕਰਦੇ ਹੋ, ਮੇਰੀ ਜਿਹੜੀ ਪਲਾਨ ਹੈ ਉਹ ਬੜੀ ਕਲੀਅਰ ਕੱਟ ਹੈ, ਸਿੰਪਲ ਵੀ ਹੈ ਤੇ ਬਾਅਦ ਚ ਕੰਪਲਿਕੇਟਡ ਵੀ ਬਣਾ ਲਵਾਂਗੇ, ਲੇਕਿਨ ਅੰਮ੍ਰਿਤਸਰ ਦੀ ਪ੍ਰਗਤੀ ਕਰਨਾ ਸਭ ਤੋਂ ਵੱਡਾ ਲਕਸ਼ ਹੈ।
ਕੀ ਲੱਗਦਾ ਹੈ ਕਿ ਤੁਹਾਡੇ ਵਿਜ਼ਨ ਨੂੰ ਲੋਕ ਪਸੰਦ ਕਰਨਗੇ?
ਦੇਖੋ, ਇਸ ਤਰ੍ਹਾਂ ਆ ਕਿ ਤੁਸੀਂ ਪਾਸਟ ਅੱਗੇ ਲੈ ਕੇ ਆਉਂਦੇ ਹੋ, ਆਪਣੀ ਗਾਂਹ ਦੀ ਵਿਜ਼ਨ ਦੱਸੀਏ, ਤੇ ਮੈਂ ਤੁਹਾਨੂੰ ਗਾਂਹ ਦੀ ਵਿਜ਼ਨ ਦੱਸਣ ਲਈ ਤਿਆਰ ਵੀ ਹਾਂ, ਮੈਂ ਕੀਤੀ ਵੀ ਆ।
ਲੋਕ ਸਭਾ ਚੋਣ 2024 ਨੂੰ ਕੁਝ ਹੀ ਸਮਾਂ ਬਚਿਆ ਹੈ। ਸਾਡੇ ਨਾਲ ਭਾਜਪਾ ਦੇ ਜਿਹੜੇ ਲੋਕ ਸਭਾ ਉਮੀਦਵਾਰ Taranjit Singh Sandhu ਜੀ ਮੌਜੂਦ ਹੈ। ਸੰਧੂ ਸਾਹਿਬ, ਥੋੜਾ ਸਮਾਂ ਬਚਿਆ ਹੈ, ਕੀ ਲੱਗਦਾ ਹੈ ਕਿ ਪੂਰੀਆਂ ਤਿਆਰੀਆਂ ਹੋ ਚੁੱਕੀਆਂ ਜਿੰਨਾ ਕੁ ਚੋਣ ਪ੍ਰਚਾਰ ਕਰਨਾ ਹੁੰਦਾ, ਕਿਉਂਕਿ ਤੁਸੀਂ ਅੰਬੈਸਡਰ ਰਹੇ ਹੋ, ਅਮਰੀਕਾ ਦੇ ਵਿੱਚ ਤੁਹਾਡੀ ਡਿਊਟੀ ਰਹੀ ਹੈ, ਸੋ ਕਿਵੇਂ ਲੱਗ ਰਿਹਾ ਸੜਕਾਂ ਤੇ ਉਤਰ ਕੇ ਲੋਕਾਂ ਦੇ ਵਿੱਚ ਮਿਲ ਮਿਲ ਕੇ ਪ੍ਰਚਾਰ ਕਰਨਾ?
ਦੇਖੋ, ਲੋਕਾਂ 'ਚ ਮਿਲਣਾ ਸਭ ਤੋਂ ਜ਼ਰੂਰੀ ਗੱਲ ਹੈ ਤੇ ਮਿਲ ਕੇ ਉਹੀ ਗੱਲ ਸਾਹਮਣੇ ਆਉਂਦੀ ਆ ਕਿ ਅੰਮ੍ਰਿਤਸਰ ਦੀ ਡਿਵੈਲਪਮੈਂਟ ਬਿਲਕੁਲ ਨਹੀਂ ਹੋਈ ਤੇ ਉਹਦੀ ਰਿਸਪੌਂਸਿਬਿਲਟੀ ਇੱਥੋਂ ਦੀ ਸਰਕਾਰ ਨੂੰ ਤੇ ਮੌਜੂਦਾ ਐਮਪੀ ਸਾਹਿਬ ਨੂੰ ਲੈਣੀ ਚਾਹੀਦੀ ਆ। 7 ਸਾਲ ਦੇ ਉਹ ਐਮਪੀ ਬਣੇ ਹੋਏ ਨੇ। ਅਗਰ ਇੱਥੇ ਕਾਨੂੰਨੀ ਵਿਵਸਥਾ ਦੇਖੋ, ਉਹ ਖਰਾਬ ਹੈ। ਅੰਮ੍ਰਿਤਸਰ 'ਚ ਡਰੱਗਸ ਦੀ ਪ੍ਰੋਬਲਮ ਵਰਸਟ ਹੀ ਹੋਈ ਆ। ਇੱਥੇ ਇਨਕਮਾਂ ਦਿਹਾਤ 'ਚ ਤੇ ਅਰਬਨ ਏਰੀਆ 'ਚ ਘਟੀਆਂ ਹੀ ਨੇ ਤੇ ਇੰਡਸਟਰੀ, ਐਗਰੀਕਲਚਰ ਥੱਲੇ ਗਈ ਆ। ਇਸ ਲਈ ਹੁਣ ਮੈਨੂੰ ਇਹੋ ਹੀ ਦਿਖਿਆ, ਜਿਸ ਤਰ੍ਹਾਂ ਮੈਂ ਲੋਕਾਂ ਨਾਲ ਇੰਟਰੈਕਟ ਕਰ ਰਿਹਾ, ਕਿ ਡਿਵੈਲਪਮੈਂਟ ਵੱਲ ਸਾਨੂੰ ਫੋਕਸ ਕਰਨ ਦੀ ਜ਼ਰੂਰਤ ਹੈ ਤੇ ਮੇਰੀ ਜਿਹੜੀ ਪਲਾਨ ਹੈ ਉਹ ਬੜੀ ਕਲੀਅਰ ਕੱਟ ਹੈ, ਸਿੰਪਲ ਵੀ ਹੈ ਤੇ ਬਾਅਦ ਚ ਕੰਪਲਿਕੇਟਡ ਵੀ ਬਣਾ ਲਵਾਂਗੇ, ਲੇਕਿਨ ਅੰਮ੍ਰਿਤਸਰ ਦੀ ਪ੍ਰਗਤੀ ਕਰਨਾ ਸਭ ਤੋਂ ਵੱਡਾ ਲਕਸ਼ ਹੈ।
ਸੰਧੂ ਸਾਹਿਬ, 2014 ਦੇ ਵਿੱਚ ਅਰੁਣ ਜੇਤਲੀ ਜੀ ਆਏ, 2019 ਦੇ ਵਿੱਚ ਹਰਦੀਪ ਪੁਰੀ ਜੀ ਆਏ, ਸੋ ਵਿਜ਼ਨ ਉਹ ਵੀ ਇਹੋ ਹੀ ਲੈ ਕੇ ਆਏ ਸੀ, ਵਿਕਾਸ ਦੇ ਮੁੱਦੇ ਨੂੰ ਲੈ ਕੇ ਜਾਂ ਫਿਰ ਬੇਰੋਜ਼ਗਾਰੀ ਦਾ ਮੁੱਦੇ ਖਤਮ ਕਰਨਾ, ਨਸ਼ੇ ਦੇ ਮੁੱਦੇ ਨੂੰ ਖਤਮ ਕਰਨਾ। ਤਾਂ ਤੁਹਾਡੇ ਵੀ ਉਹੀ ਵਿਜ਼ਨ ਹੈ। ਕਿ ਲੱਗਦਾ ਕਿ ਉਸ ਵੇਲੇ ਲੋਕਾਂ ਨੇ ਇਹ ਵਿਜ਼ਨ ਨੂੰ ਪਸੰਦ ਨਹੀਂ ਕੀਤਾ ਸੀ? ਹਾਲਾਂਕਿ ਲੋਕ ਚਾਹੁੰਦੇ ਆ, ਦਿਲੋਂ ਚਾਹੁੰਦੇ ਆ। ਕੀ ਲੱਗਦਾ ਕਿ ਤੁਹਾਡੇ ਵਿਜ਼ਨ ਨੂੰ ਲੋਕ ਪਸੰਦ ਕਰਨਗੇ?
ਦੇਖੋ, ਇਸ ਤਰ੍ਹਾਂ ਆ ਕਿ ਤੁਸੀਂ ਪਾਸਟ ਅੱਗੇ ਲੈ ਕੇ ਆਉਂਦੇ ਹੋ, ਜਿੰਨੇ ਵੀ ਪੋਲੀਟੀਸ਼ੀਅਨ ਨੇ ਉਹ ਪਾਸਟ ਦੀ ਗੱਲ ਕਰਦੇ ਆ, ਗਾਂਹ ਭਵਿੱਖ ਅੱਛੇ ਕਰਨ ਦੀ ਤੇ ਕੋਈ ਗੱਲ ਨਹੀਂ ਕਰਦਾ। ਇਹ ਤੇ ਇੱਕ ਤਰ੍ਹਾਂ ਮਿੱਟੀ ਸੁੱਟਣ ਵਾਲੀ ਗੱਲ ਹੈ। ਇਹ ਜਿਸ ਤਰ੍ਹਾਂ ਔਜਲਾ ਸਾਹਿਬ ਨੇ, ਉਹ ਮਿੱਟੀ ਸੁੱਟਣਗੇ, ਮੈਂ ਇਹੋ ਹੀ ਕਹਿਣਾ, ਅਗਰ ਇੰਦੌਰ 6 ਸਾਲ 'ਚ ਕਿੱਥੋਂ ਕਿੱਥੇ ਬਦਲ ਗਿਆ ਤੇ 7 ਸਾਲ ਦੇ ਤੋਂ ਐਮਪੀ ਨੇ, ਹੁਣ ਟਾਈਮ ਆ ਗਿਆ ਆਪਣੀ ਗਾਂਹ ਦੀ ਵਿਜ਼ਨ ਦੱਸੀਏ। ਤੇ ਮੈਂ ਤੁਹਾਨੂੰ ਗਾਂਹ ਦੀ ਵਿਜ਼ਨ ਦੱਸਣ ਲਈ ਤਿਆਰ ਵੀ ਹਾਂ, ਮੈਂ ਕੀਤੀ ਵੀ ਆ। ਆਪਾਂ ਕੋਈ ਵੀ ਏਰੀਆ ਲੈ ਲਈਏ, ਇੰਡਸਟਰੀ ਲੈ ਲਈਏ, ਇਨਕਮ ਜਨਰੇਸ਼ਨ ਲੈ ਲਈਏ, ਸਟਾਰਟਅਪਸ ਲੈ ਲਈਏ। ਤੁਸੀਂ ਸਟਾਰਟਅਪ ਦਾ ਦੇਖੋ, ਸਾਡਾ ਭਾਈਚਾਰਾ ਜਿਹੜਾ ਬਾਹਰ ਬੈਠਾ ਆ ਅਮਰੀਕਾ 'ਚ, ਉਹ ਤਿਆਰ ਹੈਗਾ ਬਹੁਤ ਵੱਡੀ ਕੰਟਰੀਬਿਊਸ਼ਨ ਕਰਨ ਲਈ ਕਿ ਸਾਡੇ ਇੱਥੇ ਬੱਚਿਆਂ ਨੂੰ ਜਿਹੜਾ ਸਟਾਰਟਅਪ ਦਾ ਪੈਸਾ ਆ, ਜਿਹੜਾ ਆਪਣਾ ਉਹ ਕੰਮ ਖੋਲ੍ਹ ਸਕਦੇ ਆ, ਉਹਦਾ ਪੈਸਾ ਆ, ਉਹ ਦੇਣ ਲਈ ਤਿਆਰ ਨੇ। ਇਹੋ ਜਿਹੀਆਂ ਗੱਲਾਂ ਵੱਲ ਵੀ ਤਾਂ ਅਸੀਂ ਦੇਖੀਏ ਨਾ। ਦੇਖੋ, ਭਾਰਤ 'ਚ ਪਿਛਲੇ 4 ਸਾਲ 'ਚ ਹੁਣ 150,000 ਸਟਾਰਟਅਪ ਆ ਗਏ। Amritsar 'ਚ ਕਿੰਨੇ ਆਏ? ਔਜਲਾ ਸਾਹਿਬ ਇਹਦਾ ਜਵਾਬ ਦੇਣ, ਇਹ ਜਿਹੜੇ ਮੰਤਰੀ ਜੀ ਨੇ ਉਹ ਇਹਦਾ ਜਵਾਬ ਦੇਣ, ਜਾਂ ਜਿਹੜੇ ਪਹਿਲੇ ਮੰਤਰੀ ਜੀ ਸੀ ਉਹਨਾਂ ਨੇ ਕੀ ਕੀਤਾ। ਇਹੋ ਜਿਹੀਆਂ ਚੀਜ਼ਾਂ ਵੱਲ ਸਾਨੂੰ ਗਾਂਹ ਦੇਖਣ ਦੀ ਜ਼ਰੂਰਤ ਹੈ। ਇਸ ਲਈ ਇਸ ਤਰ੍ਹਾਂ ਹੀ ਆਪਾਂ, ਤੁਹਾਨੂੰ ਪਤਾ ਡਰੱਗਸ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ, ਤੇ ਜਿਹੜੀ ਦਵਾਈ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ ਉਹ ਬਲੈਕ 'ਚ ਮਿਲਦੀ ਹੈ ਔਰ ਉਹਦੇ ਨਾਲ ਨਸ਼ਾ ਹੋਰ ਜ਼ਿਆਦਾ ਬੰਦਾ ਵਿੱਚ ਫਸਦਾ ਆ। ਅਮਰੀਕਾ 'ਚ ਦੋ ਦਵਾਈਆਂ ਨੇ ਇਸ ਵੇਲੇ, ਇੱਕ ਟੀਕਾ ਆ, ਇੱਕ ਨੱਕਾਂ 'ਚ ਪਾਉਣ ਵਾਲੀ ਆ। ਉਹ ਦੋਵੇਂ ਮੈਂ ਇੱਥੇ ਲਿਆਵਾਂਗਾ ਤੇ ਜਿਹੜੇ ਇੱਥੇ ਰੀਹੈਬਿਲਿਟੇਸ਼ਨ ਸੈਂਟਰ ਨੇ ਉਹਨਾਂ 'ਚ ਅਸੀਂ ਡਿਸਟ੍ਰੀਬਿਊਟ ਕਰਵਾਵਾਂਗਾ।
ਅਕਾਲੀ ਭਾਜਪਾ ਦੇ ਗੱਠਜੋੜ ਤੋਂ ਤੁਸੀਂ ਅਲੱਗ-ਅਲੱਗ ਦੋਵੇਂ ਲੜ ਰਹੇ ਆ। ਹਾਲਾਂਕਿ ਜ਼ਿਆਦਾਤਰ ਇਹ ਸੀਟ ਜਿਹੜੀ ਅੰਮ੍ਰਿਤਸਰ ਦੀ ਵੇਖੀਏ ਤੇ ਕਾਂਗਰਸ ਦੀ ਝੋਲੀ ਦੇ ਵਿੱਚ ਹਮੇਸ਼ਾ ਪਈ ਆ। ਹਾਲਾਂਕਿ ਨਵਜੋਤ ਸਿੰਘ ਸਿੱਧੂ ਨੇ ਜ਼ਰੂਰ ਕਾਂਗਰਸ ਦੀ ਝੋਲੀ ਦੇ ਵਿੱਚੋਂ ਸੀਟ ਖੋਹੀ ਸੀ। ਸੋ ਹੁਣ ਕਿਹੋ ਜਿਹਾ ਤੁਹਾਨੂੰ ਲੋਕਾਂ ਦਾ ਸਹਿਯੋਗ ਮਿਲ ਰਿਹਾ, ਕਿਉਂਕਿ ਵਿਰੋਧ ਵੀ ਭਾਜਪਾ ਦਾ ਬਹੁਤ ਹੋ ਰਿਹਾ?
ਦੇਖੋ, ਵਿਰੋਧ ਹੋ ਰਿਹਾ ਮੈਨੂੰ ਤਾਂ ਨਹੀਂ ਇੰਨਾ ਦਿਖਦਾ। ਤੁਸੀਂ ਸ਼ਹਿਰ 'ਚ ਜਾਓ, ਮੇਰੇ ਪ੍ਰੋਗਰਾਮ ਦੇਖੋ, ਵਿਰੋਧ ਕਰਨ ਵਾਲੇ ਕਈ ਵਾਰੀ ਗੁੰਮਰਾਹ ਹੁੰਦੇ ਨੇ ਤੇ ਜਿਹੜੇ ਉਹਨਾਂ ਦੇ ਲੀਡਰ ਨੇ ਉਹ ਪੋਲਿਟਿਕਸ ਖੇਡਦੇ ਨੇ। ਤੁਸੀਂ ਫਾਰਮਰਸ ਦੀ ਗੱਲ ਕਰਦੇ ਹੋ, ਕਿਸਾਨਾਂ ਦੀ ਗੱਲ ਕਰਦੇ ਹੋ, ਮੈਂ ਤੇ ਕਹਿੰਦਾ ਹਾਂ ਕਿ ਉਹਨਾਂ ਦੀਆਂ ਇਨਕਮਾਂ ਵਧਣੀਆਂ ਚਾਹੀਦੀਆਂ ਤੇ ਕਈ ਮੈਂ ਪ੍ਰਪੋਜ਼ਲ ਵੀ ਦਿੱਤੀਆਂ ਨੇ। ਹੁਣ ਉਹ ਪ੍ਰੈਕਟੀਕਲ ਪ੍ਰਪੋਜ਼ਲ ਨੇ, ਉਹਨਾਂ 'ਚ ਕੋਈ ਵਾਧਾ ਕਰਨਾ ਆ ਤੇ ਉਹਦੇ ਤੇ ਤਾਂ ਗੱਲ ਨਹੀਂ ਕਰਦੇ। ਬਾਕੀ ਦੇਖੋ, ਸਭ ਤੋਂ ਜ਼ਿਆਦਾ ਜ਼ਰੂਰੀ, ਤੁਸੀਂ ਪਿਛਲੀ ਵਾਰੀ ਦੀ ਗੱਲ ਕਹੀ ਆ, ਸਭ ਤੋਂ ਜ਼ਿਆਦਾ ਜ਼ਰੂਰੀ ਗੱਲ ਇਹ ਆ ਕਿ ਆਪਾਂ ਲੋਕਾਂ ਦੀ ਭਲਾਈ ਲਈ ਕੀ ਕਰ ਸਕਦੇ ਹਾਂ, ਉਹਦੇ ਤੇ ਗੱਲ ਕਰੀਏ। ਤੇ ਮੈਂ ਤੁਹਾਨੂੰ ਦੱਸਿਆ, ਮੈਂ ਕਲੀਅਰਲੀ ਉਹਦੇ ਤੇ ਗੱਲ ਕੀਤੀ ਆ। ਬਾਕੀ ਅਲਾਇੰਸ ਹੋਵੇ ਨਾ ਹੋਵੇ ਉਹਦਾ ਕੋਈ ਫਰਕ ਨਹੀਂ ਪੈਂਦਾ। ਮੇਰੀ ਆਪਣੀ ਬਲੀਫ ਆ ਕਿ ਲੋਕਾਂ ਨੂੰ ਐਤਕਾਂ ਅੱਖਾਂ ਖੋਲ੍ਹ ਕੇ, ਕੰਨ ਖੋਲ੍ਹ ਕੇ ਤੇ ਆਪਣੀ ਗਾਂਹ ਪ੍ਰਗਤੀ ਬਾਰੇ ਸੋਚਣਗੇ, ਕਿਉਂਕਿ ਜਿਹੜਾ ਲਾਅ ਐਂਡ ਆਰਡਰ ਦਾ, ਜਿਹੜਾ ਡਰੱਗਸ ਦਾ ਔਰ ਜਿਹੜਾ ਅੰਡਰ ਡਿਵੈਲਪਮੈਂਟ ਦਾ ਇੰਪੈਕਟ ਹੈ, ਉਹ ਲੋਕਾਂ ਦੀਆਂ ਫੈਮਲੀਜ਼ ਤੇ ਹੁੰਦਾ, ਬੱਚਿਆਂ ਤੇ ਹੁੰਦਾ, ਤੇ ਇਸ ਕਰਕੇ ਉਹਦੇ ਵੱਲ ਐਤਕਾਂ ਫੋਕਸ ਆਏਗਾ।
ਆਖਰੀ ਆਖਰੀ ਸਵਾਲ, ਮੁਕਾਬਲਾ ਕਿਵੇਂ ਦਾ ਮੰਨਦੇ ਹੋ? ਕੀ ਲੱਗਦਾ ਹੈ ਕਿ ਕਿਸ ਕਿਸ ਦਾ ਮੁਕਾਬਲਾ, ਤੁਹਾਡਾ ਕਿਹਦੇ ਨਾਲ ਮੁਕਾਬਲਾ?
ਦੇਖੋ, ਮੁਕਾਬਲਾ ਤਾਂ ਹੋਣਾ ਚਾਹੀਦਾ ਆ, ਗਾਂਹ ਕੀ ਪ੍ਰਪੋਜ਼ਲ ਦਿੰਦੇ ਨੇ। ਤੁਸੀਂ ਸਾਰਿਆਂ ਦੀਆਂ ਪ੍ਰਪੋਜ਼ਲਾਂ ਦੇਖ ਲਓ, ਆਪਣੇ ਆਪ ਹੀ ਤੁਹਾਨੂੰ ਮੁਕਾਬਲਾ ਸਿੱਧਾ ਸਾਹਮਣੇ ਆ ਜਾਏਗਾ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਭਾਜਪਾ ਦੇ ਲੋਕ ਸਭਾ ਉਮੀਦਵਾਰ Taranjit Singh Sandhu, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜਿਹੜਾ ਵਿਜ਼ਨ ਉਹ ਲੈ ਕੇ ਆਏ ਆ, ਹਾਲਾਂਕਿ ਇਸ ਤੋਂ ਪਹਿਲਾਂ ਵੀ ਅੰਮ੍ਰਿਤਸਰ ਦੇ ਕਈ ਜਿਹੜੇ ਸਾਂਸਦ ਰਹੇ ਨੇ, ਲੇਕਿਨ ਉਹਨਾਂ ਨੇ ਉਸ ਵਿਜ਼ਨ ਵੱਲ ਧਿਆਨ ਨਹੀਂ ਦਿੱਤਾ। ਸੋ ਜਿਹੜੇ ਵਿਜ਼ਨ ਉਹ ਲੈ ਕੇ ਆਏ ਨੇ, ਭਾਵੇਂ ਉਹ ਬੇਰੁਜ਼ਗਾਰੀ ਦਾ ਹੋਏ ਜਾਂ ਫਿਰ ਨਸ਼ੇ ਦਾ ਮੁੱਦਾ ਹੋਏ, ਸੰਸਦ ਕਿ ਅਗਰ ਲੋਕ ਉਹਨਾਂ ਨੂੰ ਜਿੱਤ ਕੇ ਸੰਸਦ ਦੇ ਵਿੱਚ ਭੇਜਦੇ ਆ ਤਾਂ ਸਭ ਤੋਂ ਪਹਿਲ ਦੇ ਆਧਾਰ ਤੇ ਉਹ ਬੇਰੁਜ਼ਗਾਰੀ ਅਤੇ ਨਸ਼ੇ ਦੇ ਮੁੱਦੇ ਨੂੰ ਹੱਲ ਕਰਨ। ਅਮਿਤ ਸ਼ਰਮਾ, Punjab Tak, Amritsar.